ਉਹ ਸਾਨੂੰ ਦਿੱਤੇ ਨਹੀਂ ਜਾ ਰਹੇ, ਜਿਵੇਂ ਕਿ ਮੈਡੀਕਲ ਰਿਮਬਰਸਮੈਂਟ ਹੈ, ਛੇਵਾਂ ਪੇ ਕਮਿਸ਼ਨ ਹੈ, ਜੀ I S ਹੈ, ਪੈਨਸ਼ਨ ਸਕੀਮ ਹੈ, ਸਾਨੂੰ ਕੋਈ ਵੀ ਰੈਗੂਲਰ ਕਰਮਚਾਰੀਆਂ ਦੇ ਲਾਭ ਨਹੀਂ ਦਿੱਤੇ ਜਾ ਰਹੇ। ਜਦੋਂ ਹੁਣ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ ਬਦਲਾਅ ਲੈ ਕੇ, ਤਾਂ ਇਹਨਾਂ ਦੇ ਜਿਹੜੇ ਮੰਤਰੀ ਹੈ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ, ਉਹਨਾਂ ਨੇ ਐਲਾਨ ਕੀਤਾ ਸੀ ਵੀ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦੇ ਤੋਹਫੇ ਵਜੋਂ ਛੇਵਾਂ ਪੇ ਕਮਿਸ਼ਨ ਤੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣਗੇ, ਪਰੰਤੂ ਉਸ ਵਾਅਦੇ ਨੂੰ ਵੀ ਦੋ ਸਾਲ ਹੋ ਗਏ। ਹੁਣ ਸਾਨੂੰ ਇਹ ਕੋਈ ਮੀਟਿੰਗ ਨਹੀਂ ਦੇ ਰਹੇ। ਜਦੋਂ ਵੀ ਮੀਟਿੰਗ ਦਿੰਦੇ ਉਹ ਮੀਟਿੰਗ ਪੋਸਟਪੋਨ ਕਰ ਦਿੰਦੇ ਆ। ਪਿੱਛੇ ਇਹਨਾਂ ਨੇ ਗਿਆਰਾਂ ਤਰੀਕ ਦੀ ਮੀਟਿੰਗ ਦਿੱਤੀ, ਪੋਸਟਪੋਨ ਕਰਤੀ, ਬਾਰਾਂ ਦੀ ਮੀਟਿੰਗ ਦਿੱਤੀ, ਉਹ ਵੀ ਪੋਸਟਪੋਨ ਹੀ ਸੀ, ਉਹਦੇ 'ਚ ਉਹ ਸ਼ਾਮਲ ਨਹੀਂ ਹੋਏ ਆਪ ਖੁਦ। ਕਹਿੰਦੇ ਵੀ ਸਿੱਖਿਆ ਮੰਤਰੀ ਹਰਿਆਣੇ ਦੇ ਵਿੱਚ ਗਏ ਹੋਏ ਨੇ, ਜਿਹੜੇ ਵਿੱਤ ਮੰਤਰੀ ਉਹ ਕੇਰਲਾ ਦੇ ਵਿੱਚ ਨੇਗੇ ਤੇ ਜਿਹੜੇ ਸਾਡੇ ਮੁੱਖ ਮੰਤਰੀ ਨੇ ਉਹ ਦਿੱਲੀ ਦੇ ਵਿੱਚ ਨੇ। ਪੰਜਾਬ ਦੇ ਲੋਕ ਕਿੱਥੇ ਨੇ? ਪੰਜਾਬ ਦੇ ਲੋਕ ਸੜਕਾਂ ਤੇ ਧੱਕੇ ਖਾਣ ਲਈ ਮਜਬੂਰ ਨੇਗੇ। ਕੋਈ ਵੀ ਸਰਕਾਰ ਦਾ ਜਿਹੜਾ ਨੁਮਾਇੰਦਾ ਉਹ ਕਿਸੇ ਨੂੰ ਮਿਲ ਨਹੀਂ ਰਿਹਾ। ਮੀਟਿੰਗ ਫਿਕਸ ਕਰ ਦਿੰਦੇ ਨੇ, ਪੋਸਟਪੋਨ ਕਰ ਦਿੰਦੇ ਨੇ। ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹੜਾ ਕਿੰਨੇ ਵੀ ਕਿਸਾਨ ਹੈ, ਕੋਈ ਮਜ਼ਦੂਰ ਹੈ, ਕੋਈ ਵਪਾਰੀ ਹੈ, ਮੁਲਾਜ਼ਮ ਆ, ਉਹ ਸਾਰੇ ਸੜਕਾਂ ਤੇ ਰੁਲ ਰਹੇ ਨੇਗੇ। ਤੇ ਜਿਹੜਾ ਸਾਡਾ ਧਰਨਾ ਇੱਥੇ ਲਗਾਤਾਰ ਸੰਗਰੂਰ ਦੇ ਵਿੱਚ ਭੁੱਖ ਹੜਤਾਲ ਦਾ ਚੱਲ ਰਿਹਾ ਹੈਗਾ ਤੇ ਨਾਲ ਨਾਲ ਸੂਬਾ ਪੱਧਰ ਤੇ ਰੈਲੀਆਂ ਕੀਤੀਆਂ ਜਾ ਰਹੀਆਂ। ਹੁਣ ਸਾਡੀ ਸਤਾਈ ਤਰੀਕ ਨੂੰ ਵਿੱਤ ਮੰਤਰੀ ਤੇ ਸਿੱਖਿਆ ਮੰਤਰੀ ਨਾਲ ਇੱਕ ਸਾਂਝੀ ਮੀਟਿੰਗ ਫਿਕਸ ਕੀਤੀ ਗਈ ਹੈ। ਜੇਕਰ ਉਹਨਾਂ ਦੇ ਵਿੱਚ ਉਹਦਾ ਹੱਲ ਨਹੀਂ ਹੁੰਦਾ ਤਾਂ ਖਟਕੜ ਕਲਾਂ ਦੇ ਵਿੱਚ ਅਠਾਈ ਤਰੀਕ ਦੀ ਇੱਕ ਬਹੁਤ ਵੱਡੀ ਰੋਸ ਰੈਲੀ ਕੀਤੀ ਜਾ ਰਹੀ ਹੈਗੀ। ਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਧਰਨ ਇਹ ਭੁੱਖ ਹੜਤਾਲ ਚੱਲ ਰਹੀ ਹੈ, ਇਹਨੂੰ ਵੀ ਜਲਦ ਅਸੀਂ ਮਰਨ ਵਰਤ ਦੇ ਵਿੱਚ ਕਨਵਰਟ ਕਰ ਦਾਂਗੇ।
ਵਿੱਤ ਮੰਤਰੀ ਨਾਲ ਪਹਿਲਾਂ ਮੀਟਿੰਗ ਹੋਈ ਕੋਈ?
ਵਿੱਤ ਮੰਤਰੀ ਨਾਲ ਪਹਿਲਾਂ ਵੀ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਉਹ ਪੋਸਟਪੋਨ ਹੋ ਜਾਂਦੀਆਂ। ਇੱਕ ਫਿਕਸ ਕਰ ਦਿੰਦੇ ਆ ਮੀਟਿੰਗ ਵੀ ਤੁਹਾਡੀ ਇੰਨੀ ਤਰੀਕ ਨੂੰ ਮੀਟਿੰਗ ਹੈ ਵਿੱਤ ਮੰਤਰੀ ਨਾਲ, ਪਰ ਉਹ ਵਿੱਤ ਮੰਤਰੀ ਸਾਨੂੰ ਮਿਲ ਨਹੀਂ ਰਹੀ, ਨਾ ਹੀ ਮੁੱਖ ਮੰਤਰੀ ਮਿਲ ਰਿਹਾ, ਨਾ ਹੀ ਸਿੱਖਿਆ ਮੰਤਰੀ।
ਹੁਣ ਤਾਂ ਮੀਟਿੰਗ ਹੋਈ ਨਹੀਂ ਵਿੱਤ ਮੰਤਰੀ ਨਾਲ?
ਇਸ ਤੋਂ ਪਹਿਲਾਂ ਮੀਟਿੰਗਾਂ ਹੋਈਆਂ ਨੇ, ਉਹਨਾਂ ਨੇ ਇਹੀ ਹਵਾਲਾ ਦਿੱਤਾ ਵੀ ਸਾਡੇ ਕੋਲੇ ਹਜੇ ਪੈਸਿਆਂ ਦੀ ਕਮੀ ਹੈ, ਅਸੀਂ ਤੁਹਾਨੂੰ ਪੈਸੇ ਨਹੀਂ ਦੇ ਸਕਦੇ, ਥੋੜਾ ਤੁਸੀਂ ਇੰਤਜ਼ਾਰ ਕਰੋ ਤੇ ਫਿਰ ਅਸੀਂ ਤੁਹਾਡਾ ਕੰਮ ਕਰ ਦਾਂਗੇ। ਸਿਰਫ ਮਤਲਬ ਕਿ ਲਾਰੇ ਲੱਪੇ ਦੀ ਤੇ ਭਰੋਸਿਆਂ ਦੀ ਨੀਤੀ ਤੇ ਹੀ ਹੈ ਸਰਕਾਰ ਦਾ ਕੰਮ।
ਕੋਈ ਸਿੱਖਿਆ ਮੰਤਰੀ ਨਾਲ ਮੀਟਿੰਗ ਹੋਈ?
ਸਿੱਖਿਆ ਮੰਤਰੀ ਨਾਲ ਵੀ ਮੀਟਿੰਗ ਹੋਈ, ਉਹਨਾਂ ਨੇ ਐਲਾਨ ਵੀ ਕਰਤਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦਾ ਸਿਰਫ ਦੋ ਸਾਲ ਤੋਂ ਭਰੋਸਾ ਹੀ ਚੱਲ ਰਿਹਾ। ਉਹਨਾਂ ਨੇ ਤਾਂ ਇਸ ਤਰ੍ਹਾਂ ਦਾ ਐਲਾਨ ਕੀਤਾ ਵੀ ਜਿਹੜੇ ਉਹਨਾਂ ਨੇ ਕੰਪਿਊਟਰ ਅਧਿਆਪਕਾਂ ਨੂੰ ਇਹ ਐਲਾਨ ਕਰਤਾ ਵੀ ਛੇਵਾਂ ਪੇ ਕਮਿਸ਼ਨ ਦੇਤਾ ਇਹਨਾਂ ਨੂੰ, ਸੀਐਸਆਰ ਰੂਲ ਲਾਗੂ ਕਰਤੇ, ਉਹਦੇ ਬਕਾਇਦਾ ਇਹਨਾਂ ਨੇ ਪੋਸਟਰ ਵੀ ਲਾਏ। ਇਹਨਾਂ ਨੇ ਸ਼੍ਰੀਨਗਰ ਤੋਂ ਲੈ ਕੇ ਤਾਮਿਲਨਾਡੂ ਤੱਕ ਪੋਸਟਰ ਲਾਤੇ ਤੇ ਸਾਰਾ ਕੁਝ ਦੇਤਾ, ਪਰ ਮਿਲਿਆ ਸਾਨੂੰ ਕੁਝ ਨਹੀਂ।
ਹੁਣ ਆਉਣ ਵਾਲੇ ਸਮੇਂ 'ਚ ਕੀ ਤੁਹਾਡੀ ਮੀਟਿੰਗ ਕਦੋਂ
ਹੁਣ ਸਤਾਈ ਤਰੀਕ ਦੀ ਸਾਡੀ ਮੀਟਿੰਗ ਹੈ ਇੱਕ ਸਾਂਝੀ। ਅਸੀਂ ਪ੍ਰਦਰਸ਼ਨ ਕੀਤਾ ਸੀਗਾ ਮੋਹਾਲੀ ਵਿਖੇ, ਚੰਡੀਗੜ੍ਹ ਸੀਐਮ ਨਿਵਾਸ ਦਾ ਘਿਰਾਓ ਕੀਤਾ ਜਾ ਰਿਹਾ ਸੀਗਾ। ਉਹਦੇ 'ਚ ਪ੍ਰਸ਼ਾਸਨ ਨੇ ਸਾਨੂੰ ਸਤਾਈ ਤਰੀਕ ਦੀ ਵਿੱਤ ਮੰਤਰੀ ਅਤੇ ਸਿੱਖਿਆ ਮੰਤਰੀ ਨੇ ਇੱਕ ਸਾਂਝੀ ਮੀਟਿੰਗ ਦਿੱਤੀ ਹੈ।
ਸਤਾਰਾਂ ਨੂੰ ਹੋ ਚੁੱਕਿਆ, ਕੀ ਮੁੱਖ ਮੰਗਾਂ ਹੈ ਕੀ ਕੰਪਿਊਟਰ ਅਧਿਆਪਕ?
ਅਸੀਂ ਸੱਤ ਹਜ਼ਾਰ ਕੰਪਿਊਟਰ ਅਧਿਆਪਕ ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਦੋ ਹਜ਼ਾਰ ਪੰਜ ਤੋਂ ਕੰਮ ਕਰ ਰਹੇ ਹਾਂ। ਦੋ ਹਜ਼ਾਰ ਗਿਆਰਾਂ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੀਆਂ ਜਿਹੜੀਆਂ ਸੇਵਾਵਾਂ ਉਹ ਰੈਗੂਲਰ ਕਰਤੀਆਂ ਸੀ। ਉਹਦੇ ਲਈ ਬਕਾਇਦਾ ਪੰਜਾਬ ਦੇ ਰਾਜਪਾਲ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਅਪਾਇੰਟਮੈਂਟ ਲੈਟਰ ਜਾਰੀ ਕੀਤਾ ਗਿਆ, ਜਿਸ ਵਿੱਚ ਸਾਫ਼ ਲਿਖਿਆ ਹੋਇਆ ਵੀ ਕੰਪਿਊਟਰ ਅਧਿਆਪਕਾਂ ਦੇ ਪੰਜਾਬ ਸਿਵਲ ਸਰਵਿਸ ਰੂਲਸ ਲਾਗੂ ਹੋਣਗੇ। ਪਰੰਤੂ ਜੋ ਰੈਗੂਲਰ ਕਰਮਚਾਰੀਆਂ ਨੂੰ ਮਿਲਣ ਵਾਲੇ ਲਾਭ ਹੈ, ਉਹ ਸਾਨੂੰ ਦਿੱਤੇ ਨਹੀਂ ਜਾ ਰਹੇ, ਜਿਵੇਂ ਕਿ ਮੈਡੀਕਲ ਰਿਵਰਸਮੈਂਟ ਹੈ, ਛੇਵਾਂ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।